ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ Congrass ਦਾ ਕਾਂਟੋ ਕਲੇਸ਼ ਹੋਰ ਵੱਧਦਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹਲਕਾ ਕਪੂਰਥਲਾ, ਜਿੱਥੇ ਰਾਜਾ ਵੜਿੰਗ ਨੇ ਵੀ ਜੋ ਪਰਸੋਂ ਨੂੰ ਰੈਲੀ ਰੱਖ ਦਿੱਤੀ ਹੈ। ਹੁਣ ਰਾਜਾ ਤੇ ਰਾਣਾ ਜੋ ਆਹਮੋ ਸਾਹਮਣੇ ਹੋਣਗੇ। ਇੱਕ ਪਾਸੇ ਰਾਣੇ ਨੇ ਰੈਲੀ ਰੱਖੀ ਹੋਈ ਹੈ ਸੁਲਤਾਨਪੁਰ ਲੋਧੀ ਦੇ ਵਿੱਚ ਔਰ ਦੂਸਰੇ ਪਾਸੇ ਰਾਜਾ ਵੜਿੰਗ ਨੇ ਵੀ ਇਸ ਰੈਲੀ ਦਾ ਐਲਾਨ ਕਰ ਦਿੱਤਾ ਹੈ। ਜੋ ਇਸ ਰੈਲੀ ਦੇ ਵਿੱਚ ਦੋਨੋਂ ਲੀਡਰਾਂ ਦੀ ਜੋ ਤਾਕਤ ਵੇਖੀ ਜਾਵੇਗੀ, ਕਿਸ ਰੈਲੀ ਵਿੱਚ ਕਿੰਨੇ ਲੋਕ ਪਹੁੰਚਦੇ ਨੇ, ਇਸ ਦੇ ਬਾਰੇ ਜੋ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਚਰਚਾਵਾਂ ਤੇਜ਼ ਹੋ ਗਈਆਂ ਨੇ। ਸੁਲਤਾਨਪੁਰ ਦੇ ਵਿੱਚ ਜੋ ਰਾਣਾ ਤੇ ਰਾਜਾ ਆਹਮੋ ਸਾਹਮਣੇ ਹੋਣਗੇ। ਜਿਵੇਂ ਹੀ ਪੰਜਾਬ Congrass ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪਹਿਲਾਂ ਹੀ ਜੋ Congrass ਦੇ ਵਿਧਾਇਕ ਨੇ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਤੋਂ ਪਿਓ ਪੁੱਤ, ਉਹਨਾਂ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਜਿਹੜਾ ਕਿ Congrass ਦੇ ਵਿੱਚੋਂ ਕਿਤੇ ਨਾ ਕਿਤੇ ਰਾਜਾ ਵੜਿੰਗ ਨੂੰ ਉਹਨਾਂ ਤੋਂ ਖਤਰਾ ਬਣਿਆ ਹੋਇਆ ਹੈ। ਜਿਵੇਂ ਰਾਣਾ ਗੁਰਜੀਤ ਸਿੰਘ ਮੁਕਤਸਰ ਸਾਹਿਬ ਦੇ ਵਿੱਚ ਰੈਲੀ ਕਰਕੇ ਆਏ ਨੇ ਔਰ ਉਸ ਤੋਂ ਬਾਅਦ ਰਾਜਾ ਵੜਿੰਗ ਨੇ ਵੀ ਇਹ ਰੈਲੀ ਸੁਲਤਾਨਪੁਰ ਲੋਧੀ 'ਚ ਰੱਖੀ ਹੈ। ਸੋ ਸੁਲਤਾਨਪੁਰ ਦੇ ਹਲਕਾ ਇੰਚਾਰਜ ਨਵਤੇਜ ਸਿੰਘ ਚੀਮਾ, ਜਿਨ੍ਹਾਂ ਨੂੰ Congrass ਪਾਰਟੀ ਵੱਲੋਂ ਟਿਕਟ ਦਿੱਤੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਪਰ ਉੱਥੇ ਰਾਣਾ ਗੁਰਜੀਤ ਸਿੰਘ ਨੇ ਆਪਣੇ ਸੁਪੁੱਤਰ ਨੂੰ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਵਿੱਚ ਉਤਾਰ ਦਿੱਤਾ, ਜਿਸ ਦਾ ਵਿਰੋਧ ਵੀ ਹੋਇਆ, ਪਰ ਰਾਣਾ ਗੁਰਜੀਤ ਸਿੰਘ ਨੇ ਆਪਣੇ ਪੁੱਤਰ ਨੂੰ ਜਿਹੜਾ ਕਿ ਉੱਥੇ ਵਾਪਸ ਨਹੀਂ ਲਿਆ ਔਰ Congrass ਦੇ ਪਾਰਟੀ ਦੇ ਉਮੀਦਵਾਰ ਨੂੰ ਹਰਾ ਕੇ ਰਾਣਾ ਗੁਰਜੀਤ ਸਿੰਘ ਨੇ ਆਪਣੇ ਪੁੱਤਰ ਨੂੰ ਜੋ ਉੱਥੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ। ਉਹ ਅੱਜ ਵੀ Congrass ਵਿੱਚ ਨਹੀਂ ਆਏ, ਉਹ ਆਜ਼ਾਦ ਹੀ ਨੇ। ਉਹਨਾਂ ਦੀ ਆਮ ਆਦਮੀ ਪਾਰਟੀ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਨੇੜਤਾ ਵਧੀ ਹੋਈ ਹੈ, ਜਿਸ ਨੂੰ ਲੈ ਕੇ ਹਾਈ ਕਮਾਨ ਦੇ ਕੋਲ ਇਹ ਸਾਰੀਆਂ ਜੋ ਚਰਚਾਵਾਂ ਪਹੁੰਚੀਆਂ ਹੋਈਆਂ ਨੇ। ਪਿਛਲੇ ਦਿਨੀਂ Congrass ਦੇ ਨਵੇਂ ਇੰਚਾਰਜ ਨੇ Congrass ਦੇ ਲੀਡਰਾਂ ਨੂੰ ਆਪਸੀ ਜੋ ਇੱਕ ਦੂਜੇ ਦੇ ਉੱਪਰ ਚਿੱਕੜਬਾਜ਼ੀ ਸੁ- ਸੁੱਟਣ ਤੋਂ ਰੋਕਿਆ ਸੀ ਔਰ ਇੱਕ ਬਾ ਦੂਜੀ ਦੇ ਖਿਲਾਫ ਬਿਆਨਬਾਜ਼ੀ ਨੂੰ ਰੋਕਿਆ ਸੀ, ਪਰ ਇੱਕ ਵਾਰ ਫਿਰ ਇਹ ਜਿਹੜਾ ਕਾਂਟੋ ਕਲੇਸ਼ ਹੈ ਇਹ ਹੋਰ ਵੱਧ ਗਿਆ। ਹੁਣ Congrass ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਜੋ ਰੈਲੀ ਰੱਖੀ ਗਈ ਹੈ, ਉਸ ਦੇ ਨਹੀਂ ਉਸੇ ਹਲਕੇ ਵਿੱਚ ਜੋ ਆਜ਼ਾਦ Congrass ਦੇ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ Congrass ਦੇ ਵਿਧਾਇਕ ਦੇ ਸੁਪੁੱਤਰ ਜੋ ਰਾਣਾ ਇੰਦਰ ਪ੍ਰਤਾਪ ਸਿੰਘ ਉਹ ਵੀ ਆਪਣੀ ਰੈਲੀ ਕਰ ਰਹੇ ਨੇ ਔਰ ਉਸੇ ਇੱਕੇ ਹਲਕੇ ਦੇ ਵਿੱਚ ਕਾਂਗਰਸ ਦੇ ਵਰਕਰ ਹੁਣ ਰਾਣਾ ਗੁਰਜੀਤ ਸਿੰਘ ਦੇ ਕਹਿਣ ਤੇ ਜਿਹੜਾ ਕਿ ਉੱਧਰ ਪਹੁੰਚਣਗੇ ਜਾਂ ਰਾਣਾ ਗੁਰਜੀਤ ਸਿੰਘ ਰਾਜਾ ਵੜਿੰਗ ਦੀ ਰੈਲੀ ਵਿੱਚ ਆਪਣੇ ਵਰਕਰਾਂ ਨੂੰ ਲੈ ਕੇ ਪਹੁੰਚੇਗਾ। ਇਸ ਦੇ ਬਾਰੇ ਜੋ ਰਾਣਾ ਗੁਰਜੀਤ ਸਿੰਘ ਨੇ ਖਾਸ ਕਰਕੇ ਕਿਹਾ ਕਿ ਮੈਂ ਦੇਖਾਂਗਾ, ਜੋ ਕਿ ਉਹਨਾਂ ਨੂੰ ਰੈਲੀਆਂ ਕਰ ਲੈਣ ਦਿਓ, ਉਹਨਾਂ ਨੂੰ ਇਹ ਰੈਲੀਆਂ ਪਹਿਲਾਂ ਕਰ ਲੈਣੀਆਂ ਚਾਹੀਦੀਆਂ ਸੀ ਪੰਜਾਬ ਪ੍ਰਧਾਨ ਨੇ, ਪਰ ਹੁਣ ਜਦੋਂ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੇ ਰੈਲੀ ਰੱਖੀ ਤਾਂ ਉਸੇ ਦਿਨ ਹੀ ਇਹ ਰੈਲੀ ਕਿਉਂ ਰੱਖੀ ਗਈ ਹੈ। ਦੂਸਰੇ ਪਾਸੇ ਜੋ ਕਿ ਨਵਤੇਜ ਸਿੰਘ ਚੀਮਾ, ਜਿਸ ਦੀ ਸੁਖਪਾਲ ਸਿੰਘ ਖਹਿਰਾ ਜੋ ਭੁਲੱਥ ਹਲਕੇ ਤੋਂ ਨੇ, ਉਹਨਾਂ ਦੇ ਨਾਲ ਵੀ ਉਸ ਰੈਲੀ ਵਿੱਚ ਆਉਣ ਦੀ ਸੰਭਾਵਨਾ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਅਕਸਰ ਹੀ ਰਾਣਾ ਗੁਰਜੀਤ ਸਿੰਘ ਦੇ ਸਿਆਸੀ ਵਿਰੋਧੀ ਨੇ ਔਰ ਅੱਗੋਂ ਉਹਨਾਂ ਦੇ ਨਾਲ ਅੜਦੇ ਨੇ। ਔਰ ਸੁਖਪਾਲ ਸਿੰਘ ਖਹਿਰਾ ਜਿਹੜੇ ਉਹ ਨਵਤੇਜ ਸਿੰਘ ਦੀ ਰੈਲੀ ਨੂੰ ਸੰਬੋਧਨ ਕਰਨਗੇ ਔਰ ਦੂਸਰੇ ਪਾਸੇ ਰਾਣਾ ਗੁਰਜੀਤ ਸਿੰਘ ਉਸ ਰੈਲੀ ਵਿੱਚ ਨਹੀਂ ਪਹੁੰਚਣਗੇ ਜਿੱਥੇ ਸੁਖਪਾਲ ਸਿੰਘ ਖਹਿਰਾ ਹੋਵੇਗਾ, ਉਹ ਆਪਣੇ ਪੁੱਤਰ ਦੀ ਰੈਲੀ ਵਿੱਚ ਪਹੁੰਚਣਗੇ, ਜਿਸ ਨੂੰ ਲੈ ਕੇ ਚਰਚਾਵਾਂ ਬਹੁਤ ਤੇਜ਼ ਨੇ ਕਿ ਹੁਣ ਕਾਂਗਰਸ ਦੋ ਫਾੜ ਹੋ ਗਈ ਏ। ਇੱਕ ਪਾਸੇ ਰਾਣਾ ਗੁਰਜੀਤ ਸਿੰਘ ਚੱਲਿਆ ਹੋਇਆ ਹੈ ਪੰਜਾਬ ਵਿੱਚ ਨਵਾਂ ਪੰਜਾਬ ਨਵੀਂ ਸੋਚ ਨੂੰ ਲੈ ਕੇ ਔਰ ਇੱਕ ਪਾਸੇ ਰਾਣਾ ਪ੍ਰਤਾਪ ਸਿੰਘ ਜਿਹੜਾ ਕਿ ਉਹਨਾਂ ਦੇ ਖਿਲਾਫ ਰਾਜਾ ਵੜਿੰਗ ਰੈਲੀ ਕਰਨ ਜਾ ਰਿਹਾ ਹੈ। ਔਰ ਰਾਜਾ ਵੜਿੰਗ ਨੇ ਹਰੇਕ ਹਲਕੇ ਦੇ ਵਿੱਚ ਜੋ ਰੈਲੀ ਕਰਨ ਲਈ ਆਪਣਾ ਜਿਹੜਾ ਕਿ ਉਸ ਰੈਲੀ ਦਾ ਨਾਂ ਰੱਖਿਆ ਹੈ, ਉਸ ਦਾ ਨਾਮ ਹੈ ਜੋ ਹਲਕਾ ਬਚਾਓ ਹਲਕੇ ਤੋਂ ਜਿਹੜਾ ਕਿ ਰੈਲੀ ਕੀਤੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਰਾਜਾ ਵੜਿੰਗ ਮੁਕਤਸਰ ਸਾਹਿਬ ਦੇ ਹਲਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਰੈਲੀ ਕਰਕੇ ਆਏ ਨੇ, ਉਹਨਾਂ ਨੂੰ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਸ ਦਾ ਗੁੱਸਾ ਹੈ, ਜਿਸ ਕਾਰਨ ਉਹਨਾਂ ਨੇ ਉਹ ਰੈਲੀ ਰੱਖੀ ਹੈ। ਸੋ ਅਨੁਸ਼ਾਸਨਹੀਣਤਾ ਜਿਹੜੀ ਹੈ ਕਾਂਗਰਸ ਦੇ ਵਿੱਚ ਨਹੀਂ ਬਣ ਰਹੀ, ਅਨੁਸ਼ਾਸਨਹੀਣਤਾ ਹੋ ਰਹੀ ਹੈ ਜੋ ਰਾਜਾ ਵੜਿੰਗ ਤੇ ਰਾਣਾ ਗੁਰਜੀਤ ਸਿੰਘ ਆਹਮੋ ਸਾਹਮਣੇ ਹੋ ਗਏ ਨੇ। ਉੱਥੇ ਹੀ ਪੰਜ ਅਪ੍ਰੈਲ ਨੂੰ ਦੋ ਰੈਲੀਆਂ ਇੱਕੋ ਹਲਕੇ ਦੇ ਵਿੱਚ ਹੋਣੀਆਂ, ਦੂਸਰੀਆਂ ਪਾਰਟੀਆਂ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ। ਦੂਸਰੀਆਂ ਪਾਰਟੀਆਂ ਦੇ ਵੱਲੋਂ ਜੋ ਇਹੀ ਕਿਹਾ ਜਾ ਰਿਹਾ ਕਿ ਕਾਂਗਰਸ ਦੇ ਵਿੱਚ ਆਪਸੀ ਕੁਰਸੀ ਨੂੰ ਲੈ ਕੇ ਲੜਾਈ ਚੱਲੀ ਹੋਈ ਹੈ, ਇਹ ਪੰਜਾਬ ਦੇ ਭਲੇ ਬਾਰੇ ਕੀ ਸੋਚ ਸਕਦੇ ਨੇ, ਇਹ ਸਿਰਫ ਆਪਣੇ ਪੁੱਤ ਪੋਤਿਆਂ ਨੂੰ ਹੀ ਅੱਗੇ ਲਿਆਉਣਾ ਚਾਹੁੰਦੇ ਨੇ। ਸੋ ਹਲਕਾ ਵਿਧਾਇਕ ਸੁਲਤਾਨਪੁਰ ਤੋਂ ਰਾਣਾ ਗੁਰਜੀਤ ਸਿੰਘ ਆਪਣੇ ਸੁਪੁੱਤਰ ਦੀ ਜੋ ਰੈਲੀ ਹੈ ਨਵਾਂ ਪੰਜਾਬ ਨਵੀਂ ਸੋਚ ਦੇ ਸਮਾਗਮ ਵਿੱਚ ਸ਼ਿਰਕਤ ਕਰਨਗੇ। ਉੱਥੇ ਹੀ ਰਾਣਾ ਗੁਰਜੀਤ ਸਿੰਘ ਦੂਜੇ ਪਾਸੇ ਕਾਂਗਰਸ ਦੇ ਜੋ ਰੈਲੀ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਹਨਾਂ ਦਾ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਪਾਰਟੀ ਵਿੱਚ ਮਤਭੇਦ ਜਿਹੜੇ ਸਾਹਮਣੇ ਉੱਭਰ ਕੇ ਆ ਗਏ ਨੇ, ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਇਸ ਨੂੰ ਕਿਵੇਂ ਲੈਂਦੇ ਨੇ, ਆਉਣ ਵਾਲੇ ਜੋ ਦਿਨਾਂ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ। ਜੇਕਰ ਇਹਨਾਂ ਦਾ ਸਮਝੌਤਾ ਨਹੀਂ ਹੁੰਦਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਸੋ ਆਉਣ ਵਾਲੀ ਜਿਹੜੀ ਰੈਲੀ ਦੇ ਬਾਰੇ ਟਿੱਪਣੀ ਕਰਦਿਆਂ ਵੜਿੰਗ ਨੇ ਕਿਹਾ ਕਿ ਸਾਡੇ ਬਲਾਕ ਪ੍ਰਧਾਨ ਅਤੇ ਵਰਕਰਾਂ ਨੇ ਪੂਰੀਆਂ ਤਿਆਰੀਆਂ ਕਰ ਲਈਆਂ ਹਨ, ਇਹ ਰੈਲੀ ਹੁਣ ਅੱਗੇ ਪਿੱਛੇ ਨਹੀਂ ਹੋ ਸਕਦੀ। ਜੋ ਹਲਕਾ ਵਾਈਜ਼ ਰੈਲੀਆਂ ਰੱਖੀਆਂ ਹੋਈਆਂ ਨੇ, ਜਾਂ ਤਾਂ ਰਾਣਾ ਗੁਰਜੀਤ ਸਿੰਘ ਆਪਣੀ ਰੈਲੀ ਰੋਕ ਲਵੇ ਜਾਂ ਫਿਰ ਇਸ ਰੈਲੀ ਵਿੱਚ ਸ਼ਾਮਲ ਹੋ ਜਾਵੇ, ਜੋ ਕਿ ਇਹ ਕੋਈ ਰੈਲੀ ਨਹੀਂ, ਇਹ ਤਾਂ ਸਿਰਫ ਪਿੱਛੇ ਕੋਈ ਹੋਰ ਉਦੇਸ਼ ਨਹੀਂ ਹੋਣਾ ਚਾਹੀਦਾ। ਸੋ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇਸ ਕਾਰਨ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ, ਜਦੋਂ ਉਹਨਾਂ ਨੇ ਕਿਸਾਨਾਂ ਦੀ ਸੋਚ ਨੂੰ ਲੈ ਕੇ ਕਿਸਾਨਾਂ ਨੂੰ ਜਿਹੜਾ ਕਿ ਬਚਾਉਣ ਦੀ ਗੱਲ ਕੀਤੀ ਔਰ ਜਾਣਬੁੱਝ ਕੇ ਉਹਨਾਂ ਦੇ ਹਲਕਿਆਂ ਦੇ ਵਿੱਚ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜੋ ਰਾਣਾ ਗੁਰਜੀਤ ਸਿੰਘ ਇਸ ਨੂੰ ਬਰਦਾਸ਼ਤ ਨਹੀਂ ਕਰਦੇ ਔਰ ਹਾਈ ਕਮਾਂਡ ਦੀ ਉਡੀਕ ਕਰਨਗੇ ਕਿ ਹਾਈ ਕਮਾਂਡ ਜਲਦੀ ਦਖਲ ਦੇ ਕੇ ਇਸ ਰੈਲੀ ਨੂੰ ਰੋਕੇ। ਜੇਕਰ ਇਹ ਰੈਲੀ ਨਹੀਂ ਰੁਕਦੀ ਤਾਂ ਕਾਂਗਰਸ ਔਰ ਕਾਂਗਰਸ ਦੇ ਵਿਧਾਇਕਾਂ ਦਾ ਇੱਥੇ ਆਪਸੀ ਟਕਰਾਅ ਵਧੇਗਾ, ਜਿਸ ਕਾਰਨ ਸੁਖਪਾਲ ਸਿੰਘ ਖਹਿਰਾ ਇੱਕ ਪਾਸੇ ਹੋਣਗੇ, ਇੱਕ ਪਾਸੇ ਰਾਣਾ ਗੁਰਜੀਤ ਸਿੰਘ ਹੋਣਗੇ ਔਰ ਵਰਕਰ ਵਿਚਕਾਰ ਫਸੇ ਹੋਣਗੇ। ਵਰਕਰ ਨਾ ਉੱਧਰ ਜਾਣ ਜੋਗੇ ਹੋਣਗੇ, ਨਾ ਇੱਧਰ ਜਾਣ ਜੋਗੇ ਹੋਣਗੇ। ਵਰਕਰਾਂ ਦੇ ਉੱਪਰ ਜੋ ਕੀ ਬੀਤੇਗੀ। ਇਹ ਰੈਲੀ ਜੋ ਪੰਜ ਅਪ੍ਰੈਲ ਨੂੰ ਹੋਣ ਜਾ ਰਹੀ ਹੈ, ਇਸ ਨੇ ਕਾਂਗਰਸ ਵਿੱਚ ਵੱਡਾ ਕਾਸ਼ੋ ਕਲੈਂਟ ਖੜ੍ਹਾ ਕਰ ਦਿੱਤਾ ਹੈ।